ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਅੱਜ ਤੋਂ 10-15 ਦਿਨ ਪਹਿਲਾਂ ਇੱਕ ਵੀਡੀਓ ਵੇਖੀ ਸੀ। ਹਾਲਤ ਵੇਖ ਮੇਰਾ ਭਰਾ ਇਹਦੀ। ਹਾਂਜੀ ਬਾਬੇ।
ਕੱਪੜੇ ਪਾ ਦੂਜੇ।
ਹਾਂ, ਕੋਈ ਗੱਲ ਨਹੀਂ ਬਾਬੇ, ਕੋਈ ਗੱਲ ਨਹੀਂ, ਰਹਿਣ ਦਿਓ।
ਓ ਬਾਬਾ, ਪਾਣ ਦੇ ਦੂਜੇ ਕੱਪੜੇ ਯਾਰ, ਛੱਡ ਪਰਾਂ ਯਾਰ।
ਉਹ ਬਾਬਿਓ, ਕੋਈ ਗੱਲ ਨਹੀਂ। ਸਰਪੰਚ ਸਾਹਿਬ ਜੀ, ਕਿ ਕਿੱਦਾਂ ਉਸ ਭਗਤ ਨੂੰ ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਤੋਂ ਆਪਾਂ ਹੀਰ ਗੁੱਜਰਾਂ ਤੋਂ ਛੁਡਵਾਇਆ ਸੀਗਾ। ਜਦੋਂ ਇਸ ਦੀ ਵੀਡੀਓ ਪਾਈ ਸੀ ਤੇ ਇਸ ਦਾ ਪਰਿਵਾਰ ਆਪਾਂ ਨੂੰ ਉੱਤਰਾਖੰਡ ਤੋਂ ਮਿਲ ਗਿਆ ਸੀਗਾ। ਤੇ ਚਲੋ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਤੇ ਸਪੈਸ਼ਲ thank you ਕਰਦਾ ਵਾਂ ਭਾਜੀ ਉਮੇਸ਼ ਕੁਮਾਰ ਜੀ ਦਾ, ਜਿਹੜੇ ਉੱਤਰਾਖੰਡ ਤੋਂ ਐਮਐਲਏ ਆ, ਜਿਨ੍ਹਾਂ ਦੀ ਸਪੋਰਟ ਦੇ ਨਾਲ ਉਹਨਾਂ ਹੀਰ ਗੁੱਜਰਾਂ ਦੇ ਉੱਪਰ ਪਰਚਾ ਹੋ ਗਿਆ। ਹੁਣ ਇਹ ਪਰਿਵਾਰ ਅੱਜ 6 ਹੋ ਗਈ ਆ, 6 ਜੁਲਾਈ ਤਰੀਕ ਹੋ ਗਈ ਆ। ਅੱਜ ਇਹ ਪਰਿਵਾਰ ਹੁਣ ਆਪਣੀ ਬੱਚੀ ਕੋਲ ਚੱਲਿਆ ਵਾ, ਕਿਉਂਕਿ ਉਸ ਦਿਨ ਤੋਂ ਇਹ ਆਪਣੇ ਕੋਲ ਸੀਗਾ, ਕਿਉਂਕਿ ਕਾਨੂੰਨੀ ਕਾਰਵਾਈ ਉਹਨਾਂ ਤੇ FIR ਹੋ ਗਈ ਸੀ, ਜਿਹਦੇ ਵਿੱਚ ਇਹਨਾਂ ਦੀ ਥਾਂ ਕਈ ਥਾਈਂ ਇਹਨਾਂ ਦੀ ਲੋੜ ਪੈਂਦੀ ਸੀ। ਜਿਵੇਂ ਉਸ ਵੀਰ ਦਾ ਮੈਡੀਕਲ ਕਰਵਾਉਣਾ ਸੀਗਾ, ਉੱਥੇ ਲੋੜ ਪਈ ਸੀ, ਇਹਨਾਂ ਦੇ ਜਿਹੜੇ ਬਿਆਨ ਬਿਊਨ ਹੋਣੇ ਸੀਗੇ, ਉੱਥੇ ਲੋੜ ਪਈ ਸੀ। ਅੱਜ ਇਹ ਹੁਣ ਫੈਮਿਲੀ ਆਪਣੀ ਬੇਟੀ ਕੋਲ ਚੱਲੇ ਆ। ਤੇ ਭੈਣੇ, ਮਾਤਾ ਜੀ, ਤੁਹਾਨੂੰ ਕੋਈ ਇੱਥੇ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ना बेटा, कुछ नहीं।
कोई किसी प्रकार की?
ना, कुछ नहीं।
ठीक है। और अब अपनी बेटी के पास जाओगे तो और उत्तराखंड कब जाओगे?
उत्तराखंड तो अब फिर यहाँ 10 दिन की दवाई है, वो ख़त्म हो जाएगी।
ओके।
तब यहाँ आएंगे, फिर तब जाएंगे।
ओके, के पास जाना?
गुजर के पास तो नहीं जाना है।
क्यों?
नहीं नहीं, हिमाचल ही जाना है मेरे को या घर जाना है।
अच्छा, घर जाना है।
घर में कोई फायदा नहीं मेरे को जाए, पहले दुखी का इलाज होगा तब होगा।
हाँ, पहले से ठीक लगता थोड़ा ਜਿਹਾ ਕਿ ਨਹੀਂ?
हाँ, वो तो काम ख्याल नहीं।
ਕਿਉਂਕਿ ਦਵਾਈ ਦੂਈ ਦਿੱਤੀ ਹੈ ਨਾ, ਹਨਾ? ਸੰਗਤ ਜੀ, ਆਹ ਵੇਖੋ, ਪਛਾਣੋ ਕਿ ਉਹੀ ਆ ਇਹ।
हाँ, थोड़ा रोट।
ਇਹਦਾ ਨਾਂ ਕੀ? ਰਜੇਸ਼ਵਰ? ਰਜੇਸ਼।
राजेश।
ਰਾਜੇਸ਼। ਆ ਵੇਖੋ, ਹੁਣ ਇਹ ਉਹ ਭਗਤ ਸੀ ਜਿਹਦੇ ਸਿਰ ਦੇ ਵਿੱਚ ਗੋਹਾ ਸੀ। ਆ ਜਿਹੜੇ ਲਾਲ ਵਾਲ ਹੋਏ ਆ, ਇਹ ਗੋਹੇ ਦੇ ਨਾਲ ਹੀ ਲਾਲ ਵਾਲ ਹੋਏ ਆ। ਚਲੋ, ਮੈਂ ਧੰਨਵਾਦ ਕਰਦਾ ਵਾਂ। ਤੇ ਠੀਕ ਹੈ ਮਾਤਾ ਜੀ, ਤੁਸੀਂ ਚੱਲ ਜਾਓ ਇਹਨਾਂ ਦੇ ਨਾਲ। ਤੇ ਇਹਨਾਂ ਨੂੰ ਛੱਡਿਆ ਸੋ ਹਰੀਕੇ ਚੜਾਇਆ।
हाँ।
ਤੁਸੀਂ ਇਸ ਸੰਗਤ ਜੀ, ਆ ਆਪਣਾ ਅਨਾਥ ਆਸ਼ਰਮ ਆ। ਕਈ ਵੀਰ ਭਰਾ ਪੁੱਛਦੇ ਸੀਗੇ ਜਿਹੜੇ ਨਵੇਂ ਜੁੜੇ ਆ ਇਸ ਵੀਡੀਓ ਦੇ ਥਰੂ ਕਿ ਵੀ ਜੀ ਅਨਾਥ ਆਸ਼ਰਮ ਕਿੱਥੇ ਆ ਤੇ ਕੀ ਕੀ ਉੱਥੇ ਸੇਵਾਵਾਂ ਹੁੰਦੀਆਂ ਵਾ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦਾ ਵਾਂ ਕਿ ਆਹ ਅਨਾਥ ਆਸ਼ਰਮ ਆਪਣਾ ਆ, ਉਹ ਉੱਥੇ ਪ੍ਰਸ਼ਾਦਾ ਪਾਣੀ ਪੱਕ ਰਿਹਾ ਵਾ ਆਪਣੀਆਂ ਭੈਣਾਂ ਦਾ। ਜਿਹੜੇ ਇੱਥੇ ਵੀਰ ਰਹਿੰਦੇ ਆ, ਮੈਂਟਲੀ ਡਿਸਟਰਬ ਰਹਿੰਦੇ ਆ, ਉਹਨਾਂ ਦਾ ਰੋਟੀ ਪਾਣੀ ਹੋ ਰਿਹਾ ਵਾ। ਸਾਡੀ ਭੈਣ ਹੁਣੀ, ਭੈਣ ਕਿੰਦਰ ਹੁਣੀ, ਨਾਲ ਸੇਵਾ ਵਾਲੀਆਂ ਬੀਬੀਆਂ ਪ੍ਰਸ਼ਾਦਾ ਪਾਣੀ ਪਕਾ ਰਹੀਆਂ ਵਾ।
अब वो तार भी जल, अब ईमान ताल भी जल।
ਇਹ ਉਹ ਮਾਵਾਂ ਵਾ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਕੱਢਿਆ ਗਿਆ ਵਾ। ਠੀਕ ਹੈ ਜੀ। ਉਹ ਮਾਂ ਨੂੰ ਵੀ ਘਰੋਂ ਕੱਢਿਆ ਗਿਆ, ਇਸ ਮਾਂ ਨੂੰ ਵੀ ਘਰੋਂ ਕੱਢਿਆ ਗਿਆ। ਠੀਕ ਹੈ ਜੀ।
हाँ, हम भी खान मैं भी या मम्मी भी तो मैं बोलो वीडियो तो मोर को गाड़ी में खबर
ਪਰ ਵੇਖ ਲਓ, ਉਹ ਕਹਿੰਦੇ ਸੀ ਵੀ ਇਹ ਸਾਡੇ ਪਰਿਵਾਰ ਦੇ ਵਿੱਚ ਨਹੀਂ ਫਿੱਟ ਬਹਿੰਦੀਆਂ, ਅਸੀਂ ਇਹਨਾਂ ਨੂੰ ਰੱਖ ਨਹੀਂ ਸਕਦੇ, ਵੀ ਹੋ ਸਕਦਾ ਵਾ ਵੀ ਰੋਟੀ ਨਹੀਂ ਪਕਾਉਂਦੀਆਂ ਹੋਣਗੀਆਂ ਜਾਂ ਕੁਝ ਵੀ ਕਰਦੀਆਂ ਨਹੀਂ ਹੋਣਗੀਆਂ। ਇਸ ਚੀਜ਼ ਦਾ ਤੇ ਹੁਣ ਮੈਨੂੰ ਨਹੀਂ ਪਤਾ, ਪਰ ਇੱਥੇ ਸਾਡਾ 100 ਮੈਂਬਰ ਦਾ ਪਰਿਵਾਰ ਵਾ, ਇੱਥੇ ਵੇਖ ਲਓ ਫਿੱਟ ਬਹਿ ਗਈਆਂ ਵਾ।
वीडियो बनाओ ना।
ਤੇ ਵੇਖ ਲਓ, 100-100 ਜਾਣੇ ਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਡਾ 150 200 ਬੰਦੇ ਦਾ ਪ੍ਰਸ਼ਾਦਾ ਪਾਣੀ ਪੱਕਦਾ ਵਾ। ਤੇ ਵੇਖ ਲਓ, 150 200 ਬੰਦੇ ਦਾ ਪ੍ਰਸ਼ਾਦਾ ਪਾਣੀ ਇਹ ਪਕਵਾ ਸਕਦੀਆਂ ਵਾ, ਤੇ ਕੀ ਘਰਾਂ ਦੇ ਵਿੱਚ ਚਾਰ ਪੰਜ ਜੀ ਜਿਹੜੇ ਰਹਿੰਦੇ ਆ, ਉਹਨਾਂ ਦਾ ਪ੍ਰਸ਼ਾਦਾ ਪਾਣੀ ਨਹੀਂ ਪਕਾ ਸਕਦੀਆਂ? ਬਸ ਇਹਨਾਂ ਦਾ ਕਸੂਰ ਇਹ ਸੀਗਾ ਕਿ ਉਸ ਮਾਂ ਦੀ ਇੱਕ ਲੱਤ ਨਹੀਂ ਹੈਗੀ ਤੇ ਉਹ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ।
वहाँ भी तो
ਇਹਦਾ ਕਸੂਰ ਇਹ ਸੀਗਾ ਕਿ ਇਹਦੀ ਜਿਹੜੀ ਨੂੰਹ ਆ, ਉਹ ਆਪਣੇ ਇਹਦੇ ਬੇਟੇ ਨੂੰ ਕਹਿੰਦੀ ਸੀ ਵੀ ਜਾਂ ਇਹਨੂੰ ਰੱਖ ਲਾ ਤੇ ਜਾਂ ਮੈਨੂੰ ਰੱਖ ਲਾ।
खैर
ਤੇ ਐਸ ਮਾਂ ਦਾ ਇਹ ਕਸੂਰ ਹੈ ਕਿ ਥੋੜੀ ਦਿਮਾਗੀ ਡਿਸਟਰਬ ਸੀਗੀ, ਇਹਦੀ ਹੁਣ ਦਵਾਈ ਜੋ ਸ਼ੁਰੂ ਕੀਤੀ ਆਪਾਂ ਤੇ ਹੁਣ ਇਹ ਪੂਰੀ ਸਹੀ ਆ। ਸਿਰਫ ਇੱਥੋਂ 13-14 ਕਿਲੋਮੀਟਰ ਦੂਰ ਪਿੰਡ ਆ ਤੇਰਾ। ਜੇ ਮੈਂ ਚਾਹਾਂ ਨਾ ਤੇ ਇਹਦੇ ਹਿੱਸੇ ਦੀ ਫਿਰ ਮੈਂ ਜ਼ਮੀਨ ਜਾਇਦਾਦ ਵੀ ਦਵਾ ਸਕਦਾ ਇਹਨੂੰ। ਮਾਤਾ ਪਤਾ ਕਿੰਨਾ ਰੋਂਦੀ ਰਹੀ ਮਗਰੋਂ। ਮਾਤਾ, ਕੀ ਗੱਲ ਆ?
ਇਹਦਾ ਮੁੰਡਾ ਮਿਲਣ ਆਇਆ, ਮੇਰਾ ਮਿਲਣ ਨਹੀਂ ਆਉਂਦਾ।
ਅੱਛਾ, ਇਹਦਾ ਮੁੰਡਾ ਮਿਲਣ ਆਉਂਦਾ, ਤੇਰਾ ਮਿਲ ਨਹੀਂ ਹੁੰਦਾ?
ਦੀਵਾਲੀ ਤੇ ਆਏ।
ਦੀਵਾਲੀ ਵਾਲੇ ਦਿਨ ਤੂੰ ਆਇਆ, ਉਹ ਵੀ ਤੈਨੂੰ ਕੋਈ ਲੈ ਕੇ ਆਇਆ। ਦੀਵਾਲੀ ਲੰਘੀ ਨੂੰ 4 ਮਹੀਨੇ ਹੋ ਗਏ ਆ। 4 ਮਹੀਨਿਆਂ ਬਾਅਦ ਅੱਜ ਵੀ ਵੀਰ ਜੀ ਤੈਨੂੰ ਲੈ ਕੇ ਆਏ ਆ। ਉਹ ਭੈਣ ਵਾ, ਉਹਨੂੰ ਆਪਾਂ ਉਹਦੇ ਘਰ ਛੱਡ ਆਉਣਾ ਇੱਕ ਅੱਧੇ ਦਿਨ ਤਾਈਂ। ਉਹ ਭੈਣ ਹੁਣ ਅੱਗੇ ਨੂੰ ਠੀਕ ਆ, ਕਾਫੀ ਠੀਕ ਆ। ਇਹਨੂੰ ਆਪਾਂ ਅੰਮ੍ਰਿਤਸਰੋਂ ਲਿਆਂਦਾ ਸੀਗਾ, ਚੱਟ ਪਿੰਡ ਲਾਗੋਂ ਗੁਰਦੁਆਰਾ ਸੀਗਾ।
ਸੁਲਤਾਨਪੁਰ।
ਉੱਥੇ ਗੁਰਦੁਆਰੇ ਦਾ ਨਾਂ ਭੁੱਲ ਗਿਆ ਮੈਨੂੰ, ਉੱਥੋਂ ਲੈ ਕੇ ਆਂਦਾ ਸੀਗਾ। ਤੇ ਆ ਆਪਣੇ ਹੁਣ ਪ੍ਰਸ਼ਾਦਾ ਪਾਣੀ ਤਾਂ ਪੱਕ ਰਿਹਾ ਵਾ। ਕਿਸੇ ਵੀਰ ਭਰਾ ਨੇ ਇੱਥੇ ਸਪੋਰਟ ਕਰਨੀ ਹੋਵੇ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਅਨਾਥ ਆਸ਼ਰਮ ਆ। ਮੈਂ ਤੁਹਾਨੂੰ ਦੂਜੇ ਬੰਨੇ ਵੀ ਲੈ ਕੇ ਜਾਂਦਾ ਜਿੱਧਰ ਆਪਣੇ ਭਗਤ ਵਾ, ਕਿਉਂਕਿ ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਵਾਂ ਕਿ ਬਹੁਤ ਵੀਰਾਂ ਦੇ ਫੋਨ ਆਏ ਸੀ ਮੈਨੂੰ ਉੱਤਰਾਖੰਡ ਤੋਂ ਵੀ ਕਿ ਅਸੀਂ ਸਪੋਰਟ ਕਰਨੀ ਚਾਹੁੰਦੇ ਹਾਂ, ਸਾਨੂੰ ਆਸ਼ਰਮ ਵਿਖਾਓ ਵੀ ਆਸ਼ਰਮ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਵਾ ਜਾਂ ਉੱਥੇ ਕਿਹੜੀਆਂ ਕਿਹੜੀਆਂ ਸੇਵਾਵਾਂ ਹੁੰਦੀਆਂ ਵਾ। ਸੋ ਆਜੋ, ਮੈਂ ਤੁਹਾਨੂੰ ਅੱਜ ਆਸ਼ਰਮ ਦਿਖਾਉਣਾ ਵਾ। ਆ ਸਾਡਾ ਸੋਨੀ ਵਿਹਾਰ ਆ ਵੀਰ, ਇਹਨੂੰ ਮੈਂ ਪੈਟਰੋਲ ਪੰਪ ਤੋਂ ਲੈ ਕੇ ਆਂਦਾ ਸੀ ਆਪਣੇ ਪਿੰਡੋਂ ਹੀ।
मुझे घर जाना, मेरी मम्मी की याद आ रही है।
यार, मम्मी की याद ही आ रही है। ਆਵੇ ਤੇਰਾ ਗਾਂਵ ਲੱਗ ਗਿਆ।
आप घर पे जान दो।
ਘਰ ਕਿੱਥੇ ਹੈ ਤੇਰਾ? ਹੈਲੋ, इधर आ।
मैं बहुत लेट हो रहा हूँ।
कहाँ पे जाना है? इधर बात सुन मेरी। ओए, उधर पुलिस वाला ले जाएगा तेरे को। ਇਹ ਸੰਗਤ ਜੀ, ਇਹ ਅਨਾਥ ਆਸ਼ਰਮ ਆ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਨ ਦੇ ਕੋਲ ਇਹ ਅਨਾਥ ਆਸ਼ਰਮ ਆਪਣਾ, ਠੀਕ ਹੈ ਜੀ। ਆ ਜਿਹੜੇ ਭਗਤ ਵਾ, ਇਹ ਕੋਈ ਕਿਤੋਂ ਲੈ ਕੇ ਆਂਦਾ। ਆ ਜਿਹੜਾ ਭਗਤ ਵਾ, ਇਹਨੂੰ ਵੀ ਆਪਾਂ ਛੁਡਵਾ ਕੇ ਲਿਆਂਦਾ ਸੀਗਾ ਉੱਥੋਂ ਹੀ, ਜਿਹੜਾ ਹੀਰ ਗੁੱਜਰਾਂ ਤੋਂ, ਪਿੰਡ ਦੀਨੇਵਾਲ ਤੋਂ। ਇੱਕ ਵਾਰੀ ਇਹਦੇ ਕੱਪੜੇ ਵਿਖਾ।
ਬਾਬਾ ਜੀ, ਲੋੜ ਦੇ ਕੱਪੜੇ ਬਣਾਏ ਤੇ ਪੁੱਛੋ ਇਹਨੂੰ। ਕੱਪੜੇ ਬਦਲਾ ਦਿੰਦੇ ਆ। ਕੱਪੜੇ ਬਦਲਾ ਦਿੰਦੇ ਆ।
ਬਾਬੇ, ਦੇਖ ਹਾਲਤ ਵੇਖ।
ਇਹ ਹੁਣੇ ਬਦਲ ਲੈਣੇ ਨੇ, ਹੁਣੇ ਬਦਲ ਲੈਣੇ।
भाई साहब, आपका नाम क्या है?
संतोष कुमार।
संतोष नाम है आपका। और आपका सरनेम क्या है? मतलब कि आपकी गोत कौन सी है?
गोत का मतलब नहीं समझते।
आपका जैसे मेरा नाम जगजीत सिंह है और हम संधू हैं, संधू हमारी एक जात होती है। आपकी जात कौन सी है?
मदेशिया कानू।
हैं?
मदेशिया कानू।
अच्छा, दोबारा बोलो।
कानू जात है, कानू।
कानो जात है, ओके। ਆ ਸੰਗਤ ਜੀ ਦੀ ਜਾਤ ਵਾ ਤੇ और आपका गांव कौन सा है?
बेतिया डिस्ट्रिक्ट।
बेतिया डिस्ट्रिक्ट। और गांव का नाम?
गाँव का नाम है।
हैं?
गाँव का नाम है।
गांव का नाम तो क्या है?
बेतिया डिस्ट्रिक्ट।
बिस्टी, वो तो जिला हो गया ना, बेतिया तो जिला हो गया। और गांव का क्या नाम है? आपके ਪਿੰਡ का क्या नाम है?
पिंड के तत्काल में लौरिया।
ਲੌਰੀਆ। ਅੱਛਾ ਸੰਗਤ ਜੀ, ਇਹ ਇਹਦੇ ਪਿੰਡ ਦਾ ਨਾਮ ਆ ਤੇ ਧੰਨਵਾਦ ਹੋਊਗਾ ਸੰਗਤ ਦਾ ਬਹੁਤ ਬਹੁਤ। ਮੈਂ ਸ਼ੁਕਰੀਆ ਕਰਾਂਗਾ ਜੇ ਇਸ ਭਗਤ ਦਾ ਵੀ ਪਰਿਵਾਰ ਲੱਭ ਜੂਗਾ। ਤੇ ਆ ਜਿਵੇਂ ਵੀਰ ਵਾ, ਉਹ ਵੀ ਆਪਣਾ ਪੰਜਾਬੀ ਭਰਾ ਵਾ। ਇਹ ਉੱਥੋਂ ਲੈ ਕੇ ਆਂਦਾ ਸੀਗਾ, ਪਿੰਡ ਸਾਬੂਵਾਲ ਵਾ, ਜ਼ਿਲ੍ਹਾ ਇਹ ਆ ਜਾਂਦਾ ਸੁਲਤਾਨਪੁਰ ਸਾਈਡ ਆ ਜਾਂਦਾ, ਕਪੂਰਥਲਾ ਜ਼ਿਲ੍ਹਾ ਆ ਜਾਂਦਾ ਵਾ। ਇਹ ਭਗਤ ਉੱਥੋਂ ਆ।
ਗੁੱਸਾ ਨਾ
ਕਿਦੋਂ ਦਾ ਪਤਾ ਲੱਗਿਆ ਸੀ ਤੈਨੂੰ ਵੀਰ, ਤੇਰਾ ਵੀਰ?
ਮੈਨੂੰ ਪਤਾ ਲੱਗਾ ਕੱਲ ਪਰਸੋਂ ਨੇ।
ਪਰਸੋਂ ਦਾ ਪਤਾ ਲੱਗਾ ਨਾ?
ਉਹ ਆ ਘਰ ਦੀ ਕਰਦੀ, ਮੈਂ ਕਿਹਾ ਪਤਾ ਨਹੀਂ ਗਿਆ ਕਿੱਦਾਂ।
ਮੇਰੀ ਗੱਲ ਸੁਣ, ਪਰਸੋਂ ਦਾ ਪਤਾ ਲੱਗਿਆ ਨਾ ਵੀ ਤੇਰਾ ਭਰਾ ਸਾਡੇ ਕੋਲ ਆ? ਫੋਨ ਕੀਤਾ ਕੋਈ?
ਨਹੀਂ, ਨੰਬਰ ਤਾਂ ਹੈ ਨਹੀਂ ਤੁਹਾਡਾ ਭਾਜੀ ਕੋਲ ਬੱਗੇ।
ਲੈ, ਹੱਦ ਹੋ ਗਈ। ਉਹਨਾਂ ਨੇ ਜਦੋਂ
ਉਹ ਗਾਂ ਦੀ ਗਾਂ ਵੀਡੀਓ ਆਈ ਸੀ।
ਭਾਜੀ ਕੋਲ ਨੰਬਰ ਵੀ ਤੁਸੀਂ ਲੈ
ਵੀਡੀਓ ਵੇਖ ਲਈ ਸੀ?
ਆ ਵੀਡੀਓ ਤਾਂ ਮੈਂ ਕੱਲ ਦੇਖੀ ਉਦਾਂ।
ਵੀਡੀਓ ਤੇ ਨੰਬਰ ਹੀ ਨਾ, ਵੀਡੀਓ ਦੇ ਉੱਪਰ ਵੀ ਨੰਬਰ ਸੀਗਾ।
94 ਵਾਲਾ।
ਹਾਂ, ਉਹ ਵੀ ਵੇਖ ਲੈ, ਜੇ ਭਰਾ ਨੇ ਵੀਡੀਓ ਵੇਖ ਲਈ ਆ, ਫੋਨ ਨਹੀਂ ਲਾਇਆ ਤੇ ਫਿਰ ਲੋਕਾਂ ਨੇ ਕੀ ਲਾਉਣਾ?
ਇਹ ਦਵਾਈ ਖਵਾ, ਇਹਦੇ ਤੇ ਮਾੜਾ ਕੰਟਰੋਲ ਕਰੋ।
ਹਾਂਜੀ।
ਜੇ ਕੋਈ ਮੰਨ ਲਓ ਇਹ ਦੋ ਵਾਰੀ ਤਾਂ ਗਿਆ ਹੀ ਉਹ ਬਾਅਦ ਅੱਗੇ ਵੀ ਗਿਆ ਸੀ।
ਆਹੋ, ਬੰਗੇ।
ਤੇ ਜੇ ਕਿਸੇ ਗੁੱਜਰ ਗਾਜਰ ਤੇ ਡਿੱਕੇ ਚੜ ਗਿਆ, ਉਹਨਾਂ ਪੱਠੇ ਪਵਾ ਪਵਾ ਮਾਰ ਦੇਣਾ ਹੀ। ਮਾਰ ਦੇਣਾ।
ਕਿਉਂਕਿ ਵੀਰ ਜੀ, ਜੇ ਫਰਕ ਹੋਵੇ ਨਾ ਤੇ ਰਾਤੋਂ ਦਿਨ ਨਹੀਂ ਬੰਦਾ ਚੜ੍ਹਨ ਦਿੰਦਾ, ਉਸੇ ਵੇਲੇ ਇਹਨੇ ਸੰਪਰਕ ਕਰਨਾ ਸੀ ਸਾਡੇ ਨਾਲ।
ਇਹ ਚਲੋ ਠੀਕ ਆ।
ਨਹੀਂ, ਲੈ ਕੇ ਜਾਣਾ।
ਇੱਕ ਮਿੰਟ ਬੁੱਕ ਲੈ ਤੇ ਚਲੋ ਜਾਂਦੇ ਆ। ਇੱਕ ਤੈਨੂੰ ਕੰਮ ਕਰਨਾ ਪਊਗਾ।
ਹਾਂਜੀ।
ਮਤਲਬ ਇਹਦਾ ਜਿਹੜਾ ਹਿੱਸਾ ਵਾ ਨਾ, ਉਹ ਚੋਂ ਚੌਂ ਕਨਾਲਾਂ ਦਾ ਠੇਕਾ ਦੇਣਾ ਪਊਗਾ 6 ਮਹੀਨੇ ਇਹਨਾਂ ਨੂੰ, ਬਾਬਾ ਜੀ ਉਹਨਾਂ ਨੂੰ।
ਉਹ ਬਾਪੂ ਨੂੰ ਪੁੱਛ ਲਓ ਜਰਾ।
ਨਹੀਂ, ਬਾਪੂ ਨੂੰ ਨਹੀਂ, ਮੈਂ ਬਾਪੂ ਨੂੰ ਆਵਾਜ਼ ਮਾਰਦਾ।
ਭਾਈ, ਤੂੰ ਕਰਦਾ ਵਾ ਸਾਰਾ।
ਬਾਪੂ ਨੂੰ ਆਵਾਜ਼ ਮਾਰਦਾ।
ਸਿੱਧੀ ਗੱਲ।
ਠੇਕਾ ਹੀ ਗਿਆ ਉਹ
ਠੇਕਾ ਹੀ ਗਿਆ, ਮੈਂ ਜ਼ਮੀਨ ਨਹੀਂ ਕਿਹਾ, ਮੈਂ ਠੇਕਾ ਹੀ ਗਿਆ ਵਾ।
ਤੈਨੂੰ ਪਹਿਲੀ ਵਾਰ ਇਹ ਨਹੀਂ
ਮੇਰੇ ਨਾਂ ਹੀ ਹੈ ਨਹੀਂ।
ਤੇ ਉਹਨਾਂ ਉਹਦਾ ਕੌਣ?
ਕੌਣ ਆ ਤੂੰ ਕੌਣ?
ਉਹਦਾ ਤਾਂ ਮੈਂ ਹੀ
ਆ ਤਾਂ ਦੱਸ ਦੇ।
ਠੀਕ ਆ ਕਾਕਾ, ਫਿਰ ਉਹਦਾ ਬਣਦਾ ਹੀ ਆ।
ਠੀਕ ਹੈ ਜੀ, ਇਹਨਾਂ ਵਾਸਤੇ ਮੈਂ ਬਹੁਤ ਸੰਗਤ ਨੂੰ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਸੰਗਤ ਜੀ, ਇਸ ਟਾਈਮ ਸਾਨੂੰ ਇਹਨਾਂ ਦੇ ਕੱਪੜਿਆਂ ਦੀ ਲੋੜ ਵਾ। ਠੀਕ ਹੈ ਜੀ, ਸਾਨੂੰ ਇਸ ਟਾਈਮ ਇਹਨਾਂ ਵਾਸਤੇ ਲੋੜ ਵਾ ਸਾਨੂੰ ਇੱਕ ਵੱਖਰੇ ਕਮਰੇ ਦੀ, ਜਿੱਥੇ ਅਸੀਂ ਇਹਨਾਂ ਦੇ ਜਿਹੜੇ ਕੱਪੜੇ ਆ ਸਟੋਰ ਕਰਕੇ ਰੱਖ ਸਕੀਏ। ਆਓ ਤੁਹਾਨੂੰ ਮੈਂ ਅੰਦਰ ਦਿਖਾਉਣਾ ਵਾ। ਠੀਕ ਹੈ ਜੀ, ਆਹ ਬਾਪੂ ਨੂੰ ਗੋਇੰਦਵਾਲ ਸਾਹਿਬ ਤੋਂ ਲੈ ਕੇ ਆਂਦਾ ਸੀਗਾ। ਆਹ ਆਪਣਾ ਅਨਾਥ ਆਸ਼ਰਮ ਆ, ਦੇਖੋ ਆਹ ਭਗਤ ਆ ਜਿਹੜੇ ਜਿਨ੍ਹਾਂ ਦੀ ਇੱਥੇ ਸੇਵਾ ਸੰਭਾਲ, ਸਾਂਭ ਸੰਭਾਲ ਹੁੰਦੀ ਆ। ਕੋਈ ਵੀ ਵੀਰ ਭਰਾ ਇਹ ਜੇ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤੇ ਸਾਡਾ ਅਨਾਥ ਆਸ਼ਰਮ ਪਿੰਡ marhana, ਜ਼ਿਲ੍ਹਾ ਤਰਨਤਾਰਨ ਆ। ਉੱਪਰ ਜਿਹੜਾ ਸਾਡਾ ਮੋਬਾਈਲ ਨੰਬਰ ਦਿੱਤਾ, ਇਸੇ ਨੰਬਰ ਤੇ ਗੂਗਲ ਪੇ ਵੀ ਚੱਲਦਾ ਵਾ। ਤੇ ਕਿਸੇ ਨੇ ਕੋਈ ਆਟਾ, ਦਾਲ ਜਾਂ ਕੋਈ ਸਬਜ਼ੀਆਂ ਦੀ ਕੋਈ ਸੇਵਾ ਕਰਨੀ ਚਾਹੁੰਦਾ ਹੋਵੇ ਜਾਂ ਕੋਈ ਕੱਪੜੇ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਸਾਨੂੰ ਆਪ ਇੱਥੇ ਆਣ ਕੇ ਵੀ ਦੇ ਸਕਦਾ ਵਾ। ਤੇ ਬਾਕੀ ਸੰਗਤ ਜੀ, ਸਾਨੂੰ ਹੁਣ ਇੱਥੇ ਲੋੜ ਵਾ ਇੱਕ ਵੱਡੀ ਵਾਸ਼ਿੰਗ ਮਸ਼ੀਨ ਦੀ, ਕਿਉਂਕਿ ਉਹ ਜਿਹੜੀ ਸਾਡੀ ਵਾਸ਼ਿੰਗ ਮਸ਼ੀਨ ਆ ਇਹ ਛੋਟੀ ਆ ਤੇ ਕੱਪੜੇ ਹੁਣ ਜ਼ਿਆਦੇ ਹੋ ਜਾਂਦੇ ਆ, ਕਿਉਂਕਿ ਪਹਿਲਾਂ ਭਗਤ ਥੋੜ੍ਹੇ ਸੀਗੇ ਤੇ ਅਸੀਂ ਛੋਟੀ ਵਾਸ਼ਿੰਗ ਮਸ਼ੀਨ ਲਿਆਂਦੀ ਸੀਗੀ। ਹੁਣ ਭਗਤ ਸਾਡੇ ਇੱਥੇ ਕਾਫੀ, ਹੁਣ 70 ਤੋਂ ਪਲੱਸ ਭਗਤ ਹੋ ਗਏ, 70 80। ਠੀਕ ਹੈ ਜੀ, ਦੋਵੇਂ ਟਾਈਮ ਦੇ ਮਤਲਬ ਕਿ ਪ੍ਰਸ਼ਾਦਾ ਪਾਣੀ ਸਾਡਾ 150 200 ਬੰਦੇ ਦਾ ਪ੍ਰਸ਼ਾਦਾ ਪਾਣੀ ਪੱਕਦਾ ਵਾ। ਕੱਪੜੇ ਵੀ ਇਹਨਾਂ ਨੇ ਘੰਟੇ ਘੰਟੇ ਬਾਅਦ ਖਰਾਬ ਕਰਨੇ ਹੁੰਦੇ ਆ, ਕੱਪੜਾ ਵੀ ਬਹੁਤ ਇਹਨਾਂ ਦਾ ਗੰਦਾ ਹੁੰਦਾ ਵਾ, ਜਿਹਦਾ ਕਰਕੇ ਸਾਨੂੰ ਇੱਕ ਵੱਡੀ ਆ ਜਿਹੜੀ ਹੁੰਦੀ ਵਾਸ਼ਿੰਗ ਮਸ਼ੀਨ, ਜਿਹੜੀ ਆਪ ਹੈਂਡਮੇਡ ਜੀ ਹੁੰਦੀ ਆ, ਜਿਵੇਂ ਦੇਸੀ ਬਣਾਈ ਹੁੰਦੀ ਆ, ਉਹ ਸਾਨੂੰ ਲੋੜ ਵਾ ਜੀ। ਤੇ ਹੋਰ ਸਾਨੂੰ ਇੱਥੇ ਸੰਗਤ ਜੀ ਲੋੜ ਵਾ ਇੱਕ ਕਮਰੇ ਦੀ, ਤੁਹਾਨੂੰ ਦੱਸਿਆ ਵਾ, ਜਾਂ ਇੱਥੇ ਅਸੀਂ ਤਾਰ ਲਾਉਣੀ ਆ, ਚਾਰ ਦੀਵਾਰੀ ਕਰਨੀ, 1000 ਫੁੱਟ ਸਾਨੂੰ ਚਾਹੀਦੀ ਆ, ਕੰਡਿਆਲੀ ਤਾਰ ਚਾਹੀਦੀ। ਠੀਕ ਆ, ਹੋਰ ਹਾਂਜੀ ਸੰਗਤ ਜੀ, ਸਾਨੂੰ ਇੱਥੇ ਆਸ਼ਰਮ ਦੇ ਵਿੱਚ ਕਿਉਂਕਿ ਹੁਣ ਭਗਤ ਜ਼ਿਆਦਾ ਹੋ ਗਿਆ, ਕੋਈ ਵੱਡੇ ਕੂਲਰ ਜਿਵੇਂ ਉਹਦਾ ਉਹ ਕੂਲਰ ਵਾ, ਅੱਗੇ ਸਾਨੂੰ ਤਿੰਨ ਕੂਲਰ ਸਟੀਫਨ ਵੀਰ ਨੇ ਭੇਟ ਕੀਤੇ ਸੀਗੇ ਤੇ ਇਹਦੇ ਨਾਲ ਦੇ ਸਾਨੂੰ ਦੋ ਤਿੰਨ ਕੂਲਰ ਜੇਕਰ ਮਿਲ ਜਾਣ ਤੇ ਬਹੁਤ ਧੰਨਵਾਦ ਹੋਗਾ ਸੰਗਤ ਦਾ।
वो तो है।
ਤੇ ਬਾਕੀ ਸੰਗਤ ਜੀ ਹੁਣ ਇੱਥੇ ਹੈ
ਗ੍ਰੈਂਡਰ ਚਾਹੀਦਾ ਆਪਾਂ ਨੂੰ ਇੱਕ ਇੱਥੇ, ਜੂਸਰ ਗ੍ਰੈਂਡਰ ਜਿਹੜਾ ਹੁੰਦਾ ਨਾ ਮਸਾਲਾ ਮਸੂਲੇ, ਹਾਂ, ਰਗੜਨ ਵਾਸਤੇ ਮਸਾਲੇ ਮਸੂਲੇ ਜਾਂ ਪਿਆਜ਼ ਰਗੜਨ ਵਾਸਤੇ, ਮਿਕਸ ਕਰਨ ਵਾਸਤੇ, ਉਹ ਚੀਜ਼ ਆਪਾਂ ਨੂੰ ਚਾਹੀਦੀ ਆ ਸੇਵਾ 'ਚ।
ਗ੍ਰੈਂਡਰ। ਅੱਛਾ। ਤੇ ਬਾਕੀ ਸੰਗਤ ਜੀ ਹੁਣ ਇਹ ਮਾਵਾਂ ਵਿਚਾਰੀਆਂ ਸ਼ੈੱਡ ਦੇ ਥੱਲੇ ਰਹਿੰਦੀਆਂ ਸੀਗੀਆਂ, ਠੀਕ ਹੈ ਜੀ। ਮੈਂ ਬੇਨਤੀ ਕਰਦਾ ਵਾਂ ਭੈਣ ਭਰਾਵਾਂ ਅੱਗੇ ਕਿ ਜੇਕਰ ਸਾਨੂੰ ਇੱਥੇ ਲੈਂਟਰ ਦੀ ਸੇਵਾ ਹੋ ਜੇ ਕਿਤੇ ਵੀ, ਅਸੀਂ ਲੈਂਟਰ ਜਾਂ ਇੱਥੇ ਪਾ ਲਈਏ ਜਾਂ ਇੱਥੇ ਪਾ ਲਈਏ, ਕਿਉਂਕਿ ਜਦੋਂ ਇਹ ਮਾਵਾਂ ਇੱਥੇ ਸੌਂਦੀਆਂ ਵਾ ਤੇ ਗਰਮੀ ਦਾ ਕਰਕੇ ਸ਼ੈੱਡ ਤਪਦਾ ਬਹੁਤ ਜ਼ਿਆਦਾ ਵਾ। ਤੇ ਇਹ ਬੇਨਤੀਆਂ ਸਾਨੂੰ ਸਾਡੀਆਂ ਪ੍ਰਵਾਨ ਕਰਿਓ। ਹੋਰ ਇੱਥੇ ਰਾਸ਼ਨ ਪਾਣੀ ਦੀ ਕੋਈ ਵੀਰ ਭਰਾ, ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵਾਂ ਕਿ ਕੋਈ ਵੀਰ ਭਰਾ ਰਾਸ਼ਨ ਪਾਣੀ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਧੰਨਵਾਦ, ਸਾਡਾ ਉੱਪਰ ਮੋਬਾਈਲ ਨੰਬਰ ਦਿੱਤਾ ਵਾ, ਐਡਰੈਸ ਦਿੱਤਾ ਵਾ, ਤੁਸੀਂ ਫੋਨ ਲਾ ਕੇ ਜਾਂ ਉੱਦਾਂ ਵੀ ਜਦੋਂ ਮਰਜ਼ੀ ਇੱਥੇ ਆ ਸਕਦੇ ਜੇ। ਤੇ ਸੋ ਧੰਨਵਾਦ ਸਾਰੀ ਸੰਗਤ ਦਾ। ਜੇਕਰ ਕੋਈ ਇਹੋ ਜਿਹੀ ਗੱਲ ਕਹਿ ਗਿਆ ਹੋਵਾਂ ਤਾਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।